ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਨੈਸ਼ਨਲ ਕੰਟਰੋਲ ਬਿਊਰੋ ਦੀ ਟੀਮ ਵੱਲੋਂ ਕਟਰਾ ਸ਼ੇਰ ਸਿੰਘ ਵਿਖੇ ਕੀਤੀ ਰੇਡ, 24,000 ਨਸ਼ੀਲੀਆਂ ਗੋਲੀਆਂ ਸਮੇਤ ਤਸਕਰ ਗ੍ਰਿਫਤਾਰ। ਗੁਰਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਰੇਲਵੇ ਕਲੋਨੀ ਬੀ ਬਲਾਕ ਵਿਖੇ ਹੋਏ ਸਮਾਗਮ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਭਰੀ ਹਾਜ਼ਰੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇੰਦਰਾ ਕਲੋਨੀ ਮਜੀਠਾ ਰੋਡ ਤੋਂ ਸਜਾਇਆ ਗਿਆ ਨਗਰ ਕੀਰਤਨ, ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਭਰੀ ਹਾਜ਼ਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਨੈਸ਼ਨਲ ਕੰਟਰੋਲ ਬਿਊਰੋ ਦੀ ਟੀਮ ਵੱਲੋਂ ਅੰਮ੍ਰਿਤਸਰ ਦੇ ਕਟਰਾ ਸ਼ੇਰ ਸਿੰਘ ਵਿਖੇ ਰੇਡ ਕੀਤੀ। ਇਸ ਦੌਰਾਨ ਤਿੰਨ ਦੋਸ਼ੀਆਂ ਨੂੰ 24,000 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਫੜੇ ਗਏ ਦੋਸ਼ੀਆਂ ਦੀ ਪਹਿਚਾਣ ਮਾਸਟਰਮਾਈਂਡ ਨਵੀਨ ਗੁਪਤਾ ਵਾਸੀ ਕਟਰਾ ਸ਼ੇਰ ਸਿੰਘ ਅਤੇ ਉਸਦੇ ਸਾਥੀਆਂ ਸੋਨੂ ਅਤੇ ਹਰਸ਼ ਵਾਸੀ ਗੇਟ ਹਕੀਮਾ ਵਜੋਂ ਹੋਈ ਹੈ। ਨੈਸ਼ਨਲ ਕੰਟਰੋਲ ਬਿਊਰੋ ਦੇ ਅਧਿਕਾਰੀ ਨੇ ਦੱਸਿਆ ਕਿ ਅਦਾਲਤ ਵੱਲੋਂ ਇਸ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜਿਆ ਗਿਆ ਹੈ।
रिमांड नहीं है।
सर, नहीं, नहीं, नहीं।
जेसी जा रहा है तो।
जेल जा रहे हैं?
जेल जा रहा है।
सर, थोड़ा सा मामला बता ऊपर करो। क्या है, थोड़ा सा।
मैं ऑथराइज पर्सन नहीं हूँ आपको कुछ बताने के लिए।
ये बता दे बस थोड़ा।
गिरफ्तारी है कटरा शेर सिंह से, मेडिकल बाजार, ठीक है, ओके, thank you.
Shri Sukhmani Sahib ਸੇਵਾ ਸੁਸਾਇਟੀ ਵੱਲੋਂ ਰੇਲਵੇ ਕਲੋਨੀ ਬੀ ਬਲਾਕ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ 36ਵਾਂ ਮਹਾਨ ਕੀਰਤਨ ਦਰਬਾਰ ਕਰਵਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਉਹਨਾਂ ਦੇ ਨਾਲ ਕੌਂਸਲਰ ਵਿਕਾਸ ਸੋਨੀ, ਕੌਂਸਲਰ ਯਸ਼ਪਾਲ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਕਲਗੀਧਰ ਸਿੰਘ ਸਭਾ, ਇੰਦਰਾ ਕਲੋਨੀ, ਮਜੀਠਾ ਰੋਡ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਇਆ ਗਿਆ। ਇਸ ਮੌਕੇ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਦਸ਼ਮੇਸ਼ ਤਰਨਾ ਦਲ ਤੋਂ ਬਾਬਾ ਪ੍ਰਗਟ ਸਿੰਘ, ਕੌਂਸਲਰ ਪ੍ਰਿਯੰਕਾ ਸ਼ਰਮਾ, ਕੌਂਸਲਰ ਨਰਿੰਦਰ ਸਿੰਘ ਧੁੰਗ, ਰਿਤੇਸ਼ ਸ਼ਰਮਾ, ਬਲਵਿੰਦਰ ਸਿੰਘ ਕਾਲਾ, ਸਾਬਕਾ ਕੌਂਸਲਰ ਨਵੀ ਭਗਤ ਅਤੇ ਰਾਜਨ ਸ਼ਰਮਾ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਤਲਵਿੰਦਰ ਸਿੰਘ ਬੰਟੀ ਭਾਟੀਆ, ਸਕੱਤਰ ਗੁਰਵਿੰਦਰ ਸਿੰਘ ਵੀਰੂ ਅਤੇ ਖਜ਼ਾਨਚੀ ਨਰਿੰਦਰ ਸਿੰਘ ਸ਼ਕਰੀ ਨੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਿਰਪਾਉ ਭੇਂਟ ਕੀਤੇ ਅਤੇ ਉਹਨਾਂ ਗੁਰਪੁਰਬ ਦੀ ਵਧਾਈ ਦਿੰਦਿਆਂ ਦੱਸਿਆ ਕਿ ਇਹ ਨਗਰ ਕੀਰਤਨ ਹਰ ਸਾਲ ਹੀ ਗੁਰਪੁਰਬ ਦੇ ਮੌਕੇ ਗੁਰਦੁਆਰਾ ਕਮੇਟੀ ਦੇ ਸਮੂਹ ਮੈਂਬਰਾਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਸਜਾਇਆ ਜਾਂਦਾ ਹੈ। ਨਗਰ ਕੀਰਤਨ ਦੌਰਾਨ ਵੱਖ-ਵੱਖ ਬੈਂਡ ਪਾਰਟੀਆਂ ਅਤੇ ਗੱਤਕਾ ਪਾਰਟੀਆਂ ਨੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਸਰਬਜੀਤ ਸਿੰਘ ਬੱਬਾ, ਰਾਜਵਿੰਦਰ ਸਿੰਘ ਰਾਜਾ, ਜਸਵੰਤ ਸਿੰਘ ਫੌਜੀ, ਤਰਸੇਮ ਸਿੰਘ ਅਤੇ ਮੋਹਨ ਸਿੰਘ ਭੱਟੀ ਸਮੇਤ ਸੰਗਤਾਂ ਨੇ ਨਗਰ ਕੀਰਤਨ ਵਿੱਚ ਹਾਜ਼ਰੀ ਭਰੀ। ਇਸ ਨਗਰ ਕੀਰਤਨ ਦਾ ਜਗ੍ਹਾ ਜਗ੍ਹਾ ਤੇ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ ਗਿਆ।
ਗੁਰਪੁਰਬ ਦੀਆਂ ਸਮੁੱਚੀ ਮਾਨਵਤਾ ਨੂੰ, ਸਮੁੱਚੇ ਸੰਸਾਰ ਨੂੰ, ਸਮੁੱਚੇ ਪੰਥ ਖਾਲਸਾ ਨੂੰ ਲੱਖ ਲੱਖ ਵਧਾਈਆਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਰਦਾਸ ਗੁਰੂ ਦੇ ਚਰਨਾਂ 'ਚ ਸਾਨੂੰ ਹਿੰਮਤ ਬਖਸ਼ੇ, ਬਲ ਬਖਸ਼ੇ, ਉਤਸ਼ਾਹ ਬਖਸ਼ੇ, ਤਾਂ ਜੋ ਅਸੀਂ ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਰਲ ਕੇ ਬੜੇ ਪਿਆਰ ਤੇ ਸਤਿਕਾਰ ਨਾਲ ਸਿਰ ਜੋੜ ਕੇ ਜਿਹੜੇ ਇਹੋ ਜਿਹੇ ਦਿਨ ਜਿਹੜੇ ਉਹ ਸਦਾ ਹੀ ਮਨਾਉਂਦੇ ਰਹੀਏ।
ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਅੱਜ ਇੰਦਰਾ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ ਮਨਾ ਰਹੇ ਹਾਂ। ਮੈਂ ਆਪਣੇ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ।
ਅੱਜ ਬਹੁਤ ਬਹੁਤ ਸਮੂਹ ਸੰਗਤ ਨੂੰ, ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਅੱਜ ਗੁਰਪੁਰਬ ਤੇ ਸਾਰੀਆਂ ਹੀ ਸੰਗਤਾਂ ਤੁਸੀਂ ਵੇਖੋ ਇਕੱਠੀਆਂ ਹੋਈਆਂ ਇੱਥੇ ਇੰਦਰਾ ਕਲੋਨੀ ਮੇਰੀ ਵਾਰਡ ਦੇ ਵਿੱਚ। ਇਹੋ ਹੀ ਗੁਰੂ ਸਾਹਿਬ ਅੱਗੇ ਪ੍ਰਾਰਥਨਾ ਕਰੂੰਗੀ ਕਿ ਇਦਾਂ ਹੀ ਤੁਹਾਡੇ ਸੱਚੇ ਗੁਰਸਿੱਖ ਬਣ ਕੇ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਰਹੀਏ।
ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਬਹੁਤ ਵੱਡਾ ਜਿਹੜਾ ਨਗਰ ਕੀਰਤਨ ਜਿਹੜਾ ਇਹ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ। ਇਹ ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਮੈਂ ਇਸ ਦਿਨ ਦੇ ਉੱਤੇ ਆਪਣੇ ਵੱਲੋਂ, ਪੂਰੀ ਕਮੇਟੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ।
All India Human Rights Youth Protection Association ਵੱਲੋਂ ਰਾਜਨ ਬੱਬਰ ਦੀ ਅਗਵਾਈ ਹੇਠ ਚਾਈਨਾ ਡੋਰ ਦੇ ਖਿਲਾਫ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ।
ਇਸ ਮੌਕੇ ਉਹਨਾਂ ਦੇ ਨਾਲ ਵਿਕਾਸ ਬੱਬਰ, ਰਾਜਕੁਮਾਰ ਅਤੇ ਇੰਦਰਜੀਤ ਉਦਾਸੀਨ ਨੇ ਇਸ ਖੂਨੀ ਡੋਰ ਦਾ ਵਿਰੋਧ ਕਰਦਿਆਂ ਕਿਹਾ ਕਿ ਭਾਵੇਂ ਪਿਛਲੇ ਕਈ ਸਾਲਾਂ ਤੋਂ ਵੱਖ-ਵੱਖ ਐਨਜੀਓਜ਼ ਵੱਲੋਂ ਇਸ ਘਾਤਕ ਡੋਰ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਪਰ ਹਰ ਸਾਲ ਹੀ ਪਤੰਗਬਾਜ਼ੀ ਦੇ ਸੀਜ਼ਨ ਦੌਰਾਨ ਇਸ ਦਾ ਇਸਤੇਮਾਲ ਪਤੰਗ ਉਡਾਉਣ ਲਈ ਕੀਤਾ ਜਾਂਦਾ ਹੈ, ਜਿਸ ਕਾਰਨ ਕਈ ਇਨਸਾਨੀ ਜ਼ਿੰਦਗੀਆਂ ਅਤੇ ਪਸ਼ੂ ਪੰਛੀਆਂ ਦਾ ਜਾਨੀ ਨੁਕਸਾਨ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਵਾਰ ਚਾਈਨਾ ਡੋਰ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ, ਪਰ ਪਤੰਗਬਾਜ਼ੀ ਦੇ ਸ਼ੌਕੀਨ ਹਜੇ ਵੀ ਇਸ ਡੋਰ ਦਾ ਇਸਤੇਮਾਲ ਕਰਨ ਤੋਂ ਬਾਜ਼ ਨਹੀਂ ਆ ਰਹੇ। ਇਸ ਲਈ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਸ ਖੂਨੀ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਅਤੇ ਉਹਨਾਂ ਆਮ ਲੋਕਾਂ ਨੂੰ ਵੀ ਇਸ ਡੋਰ ਦਾ ਬਾਈਕਾਟ ਕਰਨ ਦੀ ਅਪੀਲ ਕੀਤੀ। ਇਸ ਮੌਕੇ ਯੋਗੇਸ਼ ਅਵਸਥੀ, ਰਘੂ ਖੰਨਾ, ਰਾਜਨ ਲੂਥਰਾ, ਰਾਹੁਲ ਕਨੌਜੀਆ, ਸਚਿਨ ਮਹਿਰਾ, ਹਰਪ੍ਰੀਤ ਗੋਲਡੀ, ਗੌਰਵ ਸਹਿਗਲ, ਹਰਭਜਨ ਸਿੰਘ, ਰੋਹਿਤ ਨਿਸ਼ਚਲ ਅਤੇ ਮੋਹਿਤ ਨਿਸ਼ਚਲ ਸਮੇਤ ਸਾਰੇ ਮੈਂਬਰ ਮੌਜੂਦ ਸਨ।
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੀ ਚਾਈਨਾ ਡੋਰ ਆ, ਡਰੱਗ ਡੋਰ ਆ, ਉਹ ਸਾਡੇ ਦੇਸ਼ 'ਚ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਅੱਜ ਸਾਡੇ ਦੇਸ਼ ਦਾ ਯੂਥ ਜਿਹੜਾ ਚਾਹਵੇ ਤੇ ਸਭ ਕੁਝ ਹੋ ਸਕਦਾ। ਉਹਨੂੰ ਆਪ ਚਾਹੀਦਾ ਹੈ ਕਿ ਅੱਜ ਮੇਰਾ ਬੱਚਾ ਬਾਹਰ ਜਾ ਰਿਹਾ ਚਾਈਨਾ ਡੋਰ ਦੇ ਵਿੱਚ, ਕਈ ਬੱਚੇ ਕਰੰਟ ਤੋਂ ਵੀ ਮਰ ਰਹੇ ਨੇ ਜਾਂ ਕੋਈ ਹਾਦਸੇ ਵੀ ਹੋ ਰਹੇ ਨੇ, ਮੋਟਰਸਾਈਕਲਾਂ 'ਚ ਵੀ ਅੜ ਜਾਂਦੀਆਂ ਨੇ ਡੋਰਾਂ, ਗਲਿਆਂ 'ਚ ਵੀ ਅੜ ਜਾਂਦੀਆਂ ਨੇ, ਕਾਫੀ ਜਾਨਾਂ ਜਾ ਚੁੱਕੀਆਂ ਨੇ। ਸਾਨੂੰ ਸ਼ਹਿਰ ਨਿਵਾਸੀਆਂ ਨੂੰ ਚਾਹੀਦਾ ਵਾ ਇਸ ਦੀ ਰੋਕਥਾਮ ਕਰਨਾ। ਇਹ ਪੂਰੀ ਬੰਦ ਹੋਣੀ ਚਾਹੀਦੀ ਹੈ ਸਾਡੇ ਦੇਸ਼ ਦੇ ਵਿੱਚ। ਜਿਹੜੀ ਜਿੱਥੋਂ ਇਹ ਡੋਰ ਆ ਰਹੀ ਹੈ, ਉੱਥੇ ਵੀ ਨਕੇਲ ਕੱਸਣੀ ਚਾਹੀਦੀ ਹੈ। ਹਾਂ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਚਾਈਨਾ ਡੋਰ ਦਾ ਤੁਸੀਂ ਬਿਲਕੁਲ ਉਪਯੋਗ ਨਾ ਕਰਨਾ।
ਆਮ ਬੱਚੇ ਜੋ ਛੱਤ ਤੇ ਗੁੱਡੀਆਂ ਉਡਾਉਂਦੇ ਨੇ, ਇਹ ਡਰੈਗਨ ਡੋਰ ਦਾ ਇਸਤੇਮਾਲ ਕਰਦੇ ਨੇ। ਮੈਂ ਆਪਣੀ ਅੱਖੀਂ ਦੇਖਿਆ ਕਿੱਦਾਂ ਉਹਨਾਂ ਦੇ ਹੱਥ, ਉਹਨਾਂ ਦੇ ਗਰਦਨ ਤੇ ਡੋਰ ਫਸਦੀ ਹੋਈ ਹੈ। ਉਹੀ ਡੋਰਾਂ ਜਦੋਂ ਕਚਰੇ ਦੇ ਢੇਰ ਤੇ ਜਾਂਦੀਆਂ ਨੇ, ਗਾਵਾਂ ਖਾਂਦੀਆਂ ਨੇ, ਉਹਨਾਂ ਨੂੰ ਵੀ ਕਿੰਨਾ ਨੁਕਸਾਨ ਹੁੰਦਾ ਹੈ, ਪੰਛੀਆਂ ਨੂੰ ਤੇ ਹੁੰਦਾ ਹੀ ਹੁੰਦਾ ਹੈ। ਸੋ ਮੈਂ ਸਾਰਿਆਂ ਦੇ ਨਾਲ ਇੱਥੇ ਇਸ ਡੋਰ ਦਾ ਵਿਰੋਧ ਕਰਨ ਲਈ ਆਇਆ ਵਾਂ ਕਿ ਅੰਮ੍ਰਿਤਸਰ 'ਚ ਇਸ ਡੋਰ ਨੂੰ ਬਿਲਕੁਲ ਬੰਦ ਕੀਤਾ ਜਾਏ। ਪੁਲਿਸ ਵਾਲੇ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾ ਰਹੇ ਨੇ, ਪਰ ਆਮ ਜਨਤਾ ਜੋ ਇੱਥੇ ਦੇ ਰਹਿਣ ਵਾਲੇ ਨਿਵਾਸੀ ਨੇ, ਘਰ ਦੇ ਮੈਂਬਰਸ ਨੇ, ਉਹ ਵੀ ਆਪਣੇ ਬੱਚਿਆਂ ਵੱਲ ਧਿਆਨ ਦੇਣ ਕਿ ਕਿੱਥੇ ਸਾਡੇ ਬੱਚੇ ਡਰੈਗਨ ਡੋਰ ਦਾ ਇਸਤੇਮਾਲ ਤੇ ਨਹੀਂ ਕਰ ਰਹੇ।
ਮੈਨੂੰ ਦੱਸੋ ਵੀ ਆਪਾਂ ਸਰਕਾਰਾਂ ਤੇ ਡਿਪੈਂਡ ਕਰਦੇ ਵੀ ਸਰਕਾਰਾਂ ਚਾਈਨਾ ਡੋਰ ਤੇ ਪਾਬੰਦੀ ਲਾਣ, ਪੁਲਿਸ ਚਾਈਨਾ ਡੋਰ ਤੇ ਪਾਬੰਦੀ ਲਾਣ, ਇੰਟੈਲੀਜੈਂਸ ਅੱਜ ਚਾਈਨਾ ਡੋਰ ਵਾਸਤੇ ਉਹਨਾਂ ਨੂੰ ਡਰੈਗਨ ਦੇ ਵਾਸਤੇ ਆਪਣਾ ਡਰੋਨ ਉਡਾਣੇ ਪੈ ਰਹੇ ਨੇ ਤੇ ਇੰਟੈਲੀਜੈਂਸ ਆਪਾਂ ਇਸੇ ਕੰਮ 'ਚ ਪੁਲਿਸ ਲਾ ਰਹੀ ਹੈ, ਨਸ਼ਾ ਕਦੋਂ ਫੜਾਂਗੇ ਅਸੀਂ ਪੰਜਾਬ ਦੇ? ਕਿ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਆਪਾਂ ਜੇ ਸਰਕਾਰਾਂ ਤੇ ਡਿਪੈਂਡ ਕਰਦੇ ਆ ਤੇ ਆਪਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਵੀ ਆਪਾਂ ਚਾਈਨਾ ਡੋਰ ਨਾ ਵਰਤੀਏ? ਕਿੱਥੇ ਚਲਾ ਗਿਆ ਪੰਜਾਬੀਆਂ ਦੀ ਸੋਚ? ਤੇ ਸਾਡੀ ਨਸਲ ਵਾਸਤੇ, ਪੰਛੀਆਂ ਵਾਸਤੇ, ਪਸ਼ੂਆਂ ਵਾਸਤੇ, ਗਾਵਾਂ ਵਾਸਤੇ, ਹਰ ਚੀਜ਼ ਵਾਸਤੇ ਜੇ ਚਾਈਨਾ ਡੋਰ ਇਹ ਇੱਕ ਜ਼ਹਿਰ ਹੈਗੀ ਆ। ਆਪਾਂ ਕਦੋਂ ਸਾਨੂੰ ਇਸ ਚੀਜ਼ ਦਾ ਸਾਨੂੰ ਪਤਾ ਲੱਗੇਗਾ, ਜ਼ਿੰਮੇਵਾਰੀ ਦਾ ਅਹਿਸਾਸ ਹੋਏਗਾ ਵੀ ਆਪਾਂ ਇਹਨੂੰ ਬੰਦ ਕਰੀਏ?
ਪਿਛਲੇ ਕਈ ਸਾਲਾਂ ਤੋਂ ਇਨਸਾਨੀ ਜ਼ਿੰਦਗੀ ਅਤੇ ਪਸ਼ੂ ਪੰਛੀਆਂ ਲਈ ਘਾਤਕ ਸਿੱਧ ਹੋ ਰਹੀ ਚਾਈਨਾ ਡੋਰ ਦੇ ਖਿਲਾਫ ਜਿੱਥੇ ਵੱਖ-ਵੱਖ ਐਨਜੀਓਜ਼ ਵੱਲੋਂ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਉੱਥੇ ਹੀ Human Rights Youth Protection Association ਵੱਲੋਂ ਵੀ ਅੰਮ੍ਰਿਤਸਰ ਵਿਖੇ ਅੱਜ ਇਸ ਖੂਨੀ ਡੋਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਿਆਂ ਸਰਕਾਰ ਤੋਂ ਇਸ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕਿਸੇ ਹੋਰ ਇਨਸਾਨੀ ਜ਼ਿੰਦਗੀ ਜਾਂ ਪਸ਼ੂ ਪੰਛੀ ਦਾ ਕੋਈ ਨੁਕਸਾਨ ਨਾ ਹੋ ਸਕੇ। ਅੰਮ੍ਰਿਤਸਰ ਤੋਂ Fastway ਨਿਊਜ਼ ਲਈ ਅਜੇ ਕੁਮਾਰ ਦੀ ਰਿਪੋਰਟ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ 4 ਜਨਵਰੀ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਨਾਰਾਇਣਗੜ੍ਹ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ 5 ਜਨਵਰੀ ਦਿਨ ਐਤਵਾਰ ਨੂੰ ਗੁਰਦੁਆਰਾ ਸਾਹਿਬ ਤੋਂ ਮਹਾਨ ਅਲੌਕਿਕ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਆਰੰਭ ਹੋਇਆ। ਇਸ ਮੌਕੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਬਾਬਾ ਗੁਰਦੇਵ ਸਿੰਘ ਕੁੱਲੀ ਵਾਲੇ, ਬਾਬਾ ਸਤਨਾਮ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਜਗ੍ਹਾ ਜਗ੍ਹਾ ਤੇ ਨਗਰ ਕੀਰਤਨ ਦਾ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਲੰਗਰ ਦੇ ਪ੍ਰਬੰਧ ਕੀਤੇ ਗਏ। ਇਸ ਮੌਕੇ ਮੁੱਖ ਸੇਵਾਦਾਰ ਬਲਦੇਵ ਸਿੰਘ ਢਿੱਲੋਂ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਇਹ ਸਤਿਗੁਰੂ ਨੇ ਅੱਜ ਕਿਰਪਾ ਕੀਤੀ ਹੈ, ਸਾਰੀਆਂ ਸੰਗਤਾਂ ਹਰ ਸਾਲ ਦੀ ਤਰ੍ਹਾਂ ਇਹ ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਲੈ ਕੇ ਇੱਥੋਂ ਆਰੰਭ ਹੁੰਦੀਆਂ ਔਰ ਮੈਂ ਤਮਾਮ ਸੰਗਤਾਂ ਨੂੰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਇਹ ਸਾਰੀ ਦੁਨੀਆ ਨੂੰ ਖੁਸ਼ੀਆਂ ਵੰਡੀਆਂ ਜਾਣ, ਸਭ ਨੂੰ ਆਸ਼ੀਰਵਾਦ ਹੋਵੇ, ਪੰਜਾਬ ਚੜ੍ਹਦੀ ਕਲਾ 'ਚ ਰਹੇ, ਦੇਸ਼ ਚੜ੍ਹਦੀ ਕਲਾ 'ਚ ਰਹੇ ਔਰ ਲੋਕ ਤੰਦਰੁਸਤ ਔਰ ਖੁਸ਼ਹਾਲ ਹੋਣ।
ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਵਤਾਰ ਪੁਰਬ ਦੇ ਸਮਰਪਿਤ ਮਹਾਰਾਜ ਸੱਚੇ ਪਾਤਸ਼ਾਹ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਨਾਰਾਇਣਗੜ੍ਹ ਤੋਂ ਵਿਸ਼ਾਲ ਮਹਾਨ ਨਗਰ ਕੀਰਤਨ, ਜੋ ਕਿ ਹਰ ਸਾਲ 5 ਤਰੀਕ ਨੂੰ ਇੱਥੋਂ ਰਵਾਨਾ ਹੁੰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਅਤੇ ਪੰਜਾਂ ਗੁਆਰੀਆਂ ਦੇ ਨਾਲ ਇੱਥੋਂ ਰਵਾਨਾ ਹੁੰਦਾ ਹੈ। ਅਸੀਂ ਸਾਰੀਆਂ ਸੰਗਤਾਂ ਦਾ ਤੇ ਸਾਰੇ ਸਤਨਾਮ ਸਿੰਘ ਬਾਬਾ ਜੀ ਦਾ, ਬਾਬਾ ਗੁਰਦੇਵ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ।
ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਅਤੇ ਅਮਨ ਸ਼ਾਂਤੀ ਕਾਇਮ ਰੱਖਣ ਲਈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਤਿੰਨਾਂ ਜ਼ੋਨਾਂ ਦੇ ਏਰੀਆ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ। ਪੇਸ਼ਾਵਰਾਨਾ ਅਪਰਾਧੀਆਂ ਦੀਆਂ ਰਿਹਾਇਸ਼ਾਂ ਵਿਖੇ ਚੈਕਿੰਗ ਕੀਤੀ ਗਈ ਅਤੇ ਉਹਨਾਂ ਦੀਆਂ ਮੌਜੂਦਾ ਗਤੀਵਿਧੀਆਂ ਦੀ ਜਾਂਚ ਕੀਤੀ ਗਈ। ਇਸ ਤੋਂ ਇਲਾਵਾ ਵਹੀਕਲਾਂ ਦੀ ਮਾਲਕੀ ਅਤੇ ਸ਼ੱਕੀ ਵਿਅਕਤੀਆਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ। ਅੰਮ੍ਰਿਤਸਰ ਪੁਲਿਸ ਦੀ ਦਰਿਆਦਿਲੀ ਉਦੋਂ ਸਾਹਮਣੇ ਆਈ ਜਦੋਂ ਸੜਕ ਤੇ ਡਿੱਗਿਆ ਫੋਨ ਉਸ ਦੇ ਮਾਲਕਾਂ ਨੂੰ ਵਾਪਸ ਕੀਤਾ। ਫੋਨ ਦੇ ਮਾਲਕਾਂ ਨੂੰ ਜਦੋਂ ਫੋਨ ਡਿੱਗਣ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਅਤੇ ਕਰਮਚਾਰੀਆਂ ਨੇ ਫੋਨ ਲੱਭ ਕੇ ਸ਼ਿਕਾਇਤਕਰਤਾ ਨੂੰ ਕਸਟਮ ਚੌਂਕ 'ਚ ਬੁਲਾਇਆ ਅਤੇ ਫੋਨ ਵਾਪਸ ਕੀਤਾ। ਪਤੀ ਪਤਨੀ ਨੇ ਫੋਨ ਵਾਪਸ ਮਿਲਣ ਤੇ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕੀਤਾ।
ASM Manjeet Singh, ਜੋ ਕਸਟਮ ਚੌਂਕ ਤੇ ਡਿਊਟੀ ਕਰ ਰਿਹਾ, ਜਿਹੜਾ ਸਾਨੂੰ ਇੱਕ ਮੋਬਾਈਲ ਮਿਲਿਆ, ਜਿਹੜਾ ਮੋਬਾਈਲ ਉਹਦੇ ਮੀਆਂ ਬੀਵੀ ਦੇ ਹਵਾਲੇ ਕੀਤਾ ਗਿਆ। ਉਹਨਾਂ ਨੇ ਸਾਡਾ ਬਹੁਤ ਦਿਲੋਂ ਧੰਨਵਾਦ ਕੀਤਾ ਜੀ। ਆ ਚੌਂਕ ਦੇ ਨੇੜੇ ਤੋਂ ਲੱਭਾ ਜੀ। ਉਹਦਾ ਫੋਨ ਆਇਆ ਜੀ, ਫੋਨ ਅਸੀਂ ਅਟੈਂਡ ਕੀਤਾ ਤੇ ਉਹਨਾਂ ਨੇ ਕਿਹਾ ਸਾਡਾ ਫੋਨ ਡਿੱਗਾ, ਮੈਂ ਆਣ ਕੇ ਫੋਨ ਲਾ ਦਿਓ ਜੀ ਆਪਣਾ ਜੀ।
ਮੋਬਾਈਲ ਘਰੋਂ ਨਿਕਲੇ ਆ ਤੇ ਬੈਠੇ ਐਕਟਿਵਾ ਤੇ ਜੇਬ ਚੋਂ ਮੋਬਾਈਲ ਡਿੱਗ ਗਿਆ ਸੜਕ ਤੇ। ਆਪਣਾ ਨਵੀਂ ਆਬਾਦੀ ਚੌਂਕ ਨਹੀਂ ਆ, ਉਧਰੋਂ ਡਿੱਗਾ ਤੇ ਭਾਈ ਹੁਣੀ ਆ ਰਹੇ ਸੀ ਇੱਧਰੋਂ, ਵੱਡੇ ਭਾਈ, ਤੇ ਇਹਨਾਂ ਨੇ ਜਾਣੀ ਕਿ ਫੜ ਕੇ ਤੇ ਕੋਲ ਆਹੀ ਕੀਤੀ ਤੇ ਭਾਈ ਨੇ ਚੁੱਕ ਕੇ ਕਹਿੰਦੇ ਵੀ ਆਪਣਾ ਫੋਨ ਲੈ ਜਾਓ, ਉੱਥੇ ਹੀ ਹੈਗੇ ਆ। ਪਰ ਹਾਂ, ਭਾਈ ਉਹਨਾਂ ਦੀ ਬਹੁਤ ਵਧੀਆ ਤੇ
ਕਸਟਮ ਚੌਂਕ ਆ।
ਹਾਂ, ਕਸਟਮ ਚੌਂਕ 'ਚ ਭਾਈ ਹੁਣੀ ਡਿਊਟੀ ਕਰ ਰਹੇ ਸੀ। ਉਹਨਾਂ ਕਿਹਾ ਵੀ ਆ ਕੇ ਆਪਣਾ ਫੋਨ ਲੈ ਜਾਓ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਪੁਰਾਤਨ ਗੁਰਦੁਆਰਾ ਸਾਹਿਬ ਦਬੁਰਜੀ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸਰਦਾਰ ਦੀਦਾਰ ਸਿੰਘ ਦਬੁਰਜੀ ਦੇ ਗ੍ਰਹਿ ਵਿਖੇ ਪੁੱਜਾ ਅਤੇ ਪਰਿਵਾਰ ਸਮੇਤ ਨਗਰ ਕੀਰਤਨ ਦਾ ਸਵਾਗਤ ਕੀਤਾ ਅਤੇ ਸਮੂਹ ਸੰਗਤਾਂ ਲਈ ਲੰਗਰ ਲਗਾਇਆ ਗਿਆ। ਇਸ ਮੌਕੇ ਨਿਰੰਜਨ ਸਿੰਘ, ਇੰਸਪੈਕਟਰ ਕੁਲਦੀਪ ਸਿੰਘ, ਸੀਨੀਅਰ ਅਕਾਲੀ ਆਗੂ ਰਾਣਾ ਪਲਵਿੰਦਰ ਸਿੰਘ, ਭਗਵੰਤ ਸਿੰਘ, ਅਮਰਜੀਤ ਸਿੰਘ ਬਾਜਵਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੱਜ ਉਹਨਾਂ ਦੇ ਗੁਰਪੁਰਬ ਤੇ ਸਾਰੀ ਸਾਧ ਸੰਗਤ ਗੁਰਦੁਆਰਾ ਪੁਰਾਤਨ ਗੁਰਦੁਆਰੇ ਤੋਂ ਨਗਰ ਕੀਰਤਨ ਨਿਕਲਿਆ। ਮਹਾਰਾਜ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਹਰ ਵਾਰ ਦੀ ਹਰ ਸਾਲ ਦੀ ਤਰ੍ਹਾਂ ਲੰਗਰ ਇੱਥੇ ਆਪਣੇ ਗ੍ਰਹਿ ਵਿਖੇ ਸੇਵਾ ਦੇ ਮੌਕਾ ਮਿਲਦਾ, ਗੁਰੂ ਪਾਤਸ਼ਾਹ ਦਿੰਦਾ, ਮਹਾਰਾਜ ਚੜ੍ਹਦੀ ਕਲਾ ਰੱਖੇ।
ਔਰ ਸੰਗਤਾਂ ਦਾ ਭਾਰੀ ਇਕੱਠ ਜਿਹੜਾ ਆ ਉਹ ਨਗਰ ਕੀਰਤਨ ਦੇ ਰੂਪ ਵਿੱਚ ਪਿੰਡ ਦਬੁਰਜੀ ਤੋਂ ਸ਼ੁਰੂ ਹੋਇਆ ਤੇ ਹਰ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਘੁੰਮਦਾ ਆਇਆ। ਮੇਰੇ ਸਤਿਕਾਰਯੋਗ ਵੀਰ ਦੀਦਾਰ ਸਿੰਘ ਜੀ ਦਬੁਰਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਹਰ ਸਾਲ ਬਹੁਤ ਵੱਡੇ ਪੱਧਰ ਤੇ ਲੰਗਰ ਪ੍ਰਸ਼ਾਦੇ ਦਾ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦੇ ਹੋਏ ਪ੍ਰਬੰਧ ਕੀਤਾ ਜਾਂਦਾ। ਔਰ ਤੁਸੀਂ ਵੇਖ ਰਹੇ ਜੇ, ਤੁਹਾਡੀ ਕੈਮਰੇ ਦੀ ਅੱਖ ਵੇਖਦੀ ਹੈ ਕਿ ਸੰਗਤਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਆ। ਔਰ ਸੰਗਤਾਂ ਨੂੰ ਔਰ ਜਿਹੜੇ ਵੀ ਸਾਡੇ ਸਤਿਕਾਰਯੋਗ ਸੇਵਾਦਾਰ ਵੀਰ ਜਿਹੜੇ ਇਸ ਮੌਕੇ ਤੇ ਬਹੁਤ ਵੱਡੇ ਪੱਧਰ ਤੇ ਸੇਵਾਵਾਂ ਕਰਨ ਰਹੇ ਆ, ਸੰਗਤਾਂ ਨੂੰ ਲੰਗਰ ਛਕਾਉਣ ਰਹੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਪਿੰਡ ਦਬੁਰਜੀ ਦੀ ਸਾਧ ਸੰਗਤ ਵੱਲੋਂ ਜੋ ਅੱਜ ਨਗਰ ਕੀਰਤਨ ਸਜਾਇਆ ਗਿਆ ਸੀ, ਉਹ ਅੱਜ ਸਰਦਾਰ ਦੀਦਾਰ ਸਿੰਘ ਦੇ ਗ੍ਰਹਿ ਵਿਖੇ ਪਹੁੰਚ ਕੇ ਗੁਰੂ ਘਰ ਦੀਆਂ ਲੰਗਰਾਂ ਦੀ ਸੇਵਾ ਹੋਰ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ।
Amritsar ਟ੍ਰੈਫਿਕ ਪੁਲਿਸ ਦੇ ਕਾਂਸਟੇਬਲ ਅਜੇ, ਜੋ ਕਿ ਆਪਣੇ ਵੱਖਰੇ ਹੀ ਅੰਦਾਜ਼ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਨ ਬਾਰੇ ਜਾਗਰੂਕ ਕਰਦੇ ਹਨ। ਜ਼ਿਕਰਯੋਗ ਹੈ ਕਿ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕ, ਜਿਨ੍ਹਾਂ ਦੇ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਜਾਂ ਜੁਰਮਾਨੇ ਕੀਤੇ ਜਾਂਦੇ ਹਨ, ਉਹਨਾਂ ਨੂੰ ਇਹ ਆਪਣੇ ਅੰਦਾਜ਼ ਵਿੱਚ ਗਾਇਕੀ ਰਾਹੀਂ ਉਹਨਾਂ ਦੇ ਹੋਏ ਚਲਾਨ ਸੰਬੰਧੀ ਜਾਗਰੂਕ ਕਰਦੇ ਹਨ।
ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਇਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਇਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕਿਸੇ ਨਾਲ ਕਿਤੇ ਨਾ ਕੋਈ ਵਾਰਦਾਤ ਹੋ ਜੇ, ਇਸੇ ਕਰਕੇ ਆ ਨਾਕੇ ਅਸੀਂ ਲਾਏ ਹੋਏ ਆ। ਕਾਹਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ।
ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਰਣਜੀਤ ਐਵੀਨਿਊ ਵਿਖੇ ਪਾਲ ਸਿੰਘ ਬਮਰਾ ਵੱਲੋਂ ਗੁਰਮਤਿ ਸਮਾਗਮ ਕਰਵਾਇਆ ਗਿਆ। ਸਮਾਗਮ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਰਾਗੀ ਜਥੇ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਕੌਂਸਲਰ ਹਰਪਨ ਔਜਲਾ, ਗੁਰਦੁਆਰਾ ਛੇਵੀਂ ਪਾਤਸ਼ਾਹੀ ਰਣਜੀਤ ਐਵੀਨਿਊ ਦੇ ਪ੍ਰਧਾਨ ਵਿਕਰਮ ਸਿੰਘ ਬਾਜਵਾ, ਸਾਹਿਲਪ੍ਰੀਤ ਸਿੰਘ, ਜੈਦੀਪ ਸਿੰਘ, ਜੋਗਿੰਦਰ ਸਿੰਘ ਸਮੇਤ ਸੰਗਤਾਂ ਮੌਜੂਦ ਸਨ। Hotel golden Sarovar portico Ranjit avenue Amritsar ਵਿਖੇ ਅੰਮ੍ਰਿਤਸਰ ਕਾਰ ਬਾਜ਼ਾਰ ਐਸੋਸੀਏਸ਼ਨ ਦੀ ਸਾਲਾਨਾ ਮੀਟਿੰਗ ਹੋਈ, ਜਿਸ ਵਿੱਚ ਨਵੇਂ ਸਾਲ ਅਤੇ ਆਉਣ ਵਾਲੇ ਤਿਉਹਾਰ ਲੋਹੜੀ ਨੂੰ ਮਨਾਇਆ ਗਿਆ ਅਤੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਪ੍ਰਿੰਸ ਤ੍ਰੇਹਨ ਅਤੇ ਉਹਨਾਂ ਦੀ ਸਾਰੀ ਟੀਮ ਨੇ ਸ਼ਹਿਰ ਵਾਸੀਆਂ ਨੂੰ ਇਹਨਾਂ ਤਿਉਹਾਰਾਂ ਦੀ ਵਧਾਈ ਦਿੱਤੀ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕੀਤੀ ਕਿ ਉਹ ਆਪਣੀ ਕਾਰਾਂ ਦੀ ਸੇਲ ਪਰਚੇਸ ਉਹਨਾਂ ਦੇ ACBA ਦੇ ਰਜਿਸਟਰਡ ਮੈਂਬਰਸ ਨਾਲ ਹੀ ਕਰਨ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਾਰਾਂ ਨਾਲ ਸੰਬੰਧਿਤ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਮੀਟਿੰਗ ਵਿੱਚ ਕੁਝ ਨਵੇਂ ਐਗਜ਼ੀਕਿਊਟਿਵ ਮੈਂਬਰਸ ਵੀ ਚੁਣੇ ਗਏ। ਇਹਨਾਂ ਸਾਰੇ ਨਵੇਂ ਮੈਂਬਰਸ ਨੂੰ ਪ੍ਰੈਜ਼ੀਡੈਂਟ ਪ੍ਰਿੰਸ ਤ੍ਰੇਹਨ ਅਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ। ਮੀਟਿੰਗ ਵਿੱਚ ਐਸੋਸੀਏਸ਼ਨ ਦੇ vice president Manbir Singh Goldy, general secretary Rajkumar Suneja, secretary Ravinderpal Singh Raja, cashier Karan Mahajan, media adviser Rakesh Kumar Lali ਅਤੇ ਸਾਰੇ ਐਗਜ਼ੀਕਿਊਟਿਵ ਮੈਂਬਰਸ ਮੌਜੂਦ ਸਨ।
ਇਹਨਾਂ ਦੀ ਪੋਸਟ ਜਿਹੜੀ ਹੈ ਉਹ ਚੇਂਜ ਕੀਤੀ ਜਾ ਰਹੀ ਹੈ। ਕਰਨ ਮਹਾਜਨ ਜੀ ਐਜ਼ ਏ ਸੈਕਟਰੀ ਹੋਣਗੇ ਸਾਡੇ ACBA ਦੇ। ਇਹਨਾਂ ਦੀ ਜਗ੍ਹਾ ਤੇ ਰਵਿੰਦਰਪਾਲ ਸਿੰਘ ਰਾਜਾ ਜੀ ਕੈਸ਼ੀਅਰ ਹੋਣਗੇ। ਐਤਕੀ ਦਾ ਕੈਸ਼ ਜਿਹੜਾ ਹੈ ਉਹ ਕਰਨ ਜੀ ਹੀ ਇਕੱਠਾ ਕਰਨਗੇ, ਲੇਕਿਨ ਇਸ ਤੋਂ ਬਾਅਦ ਨੈਕਸਟ ਫੰਡ ਜਿਹੜਾ ਹੈ ਉਹ ਰਾਜਾ ਜੀ ਇਕੱਠਾ ਕਰਨਗੇ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਈ ਡਿਵੀਜ਼ਨ ਦੀ ਪੁਲਿਸ ਚੌਂਕੀ ਗਲਿਆਰਾ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 45 ਗ੍ਰਾਮ ਹੈਰੋਇਨ, ਇੱਕ ਪਿਸਟਲ ਅਤੇ ਇੱਕ ਗੱਡੀ ਸਮੇਤ ਬਰਾਮਦ ਕੀਤੇ ਗਏ। ਥਾਣਾ ਕੰਬੋਹ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। Amritsar ਆਟੋ ਡੀਲਰਸ ਐਸੋਸੀਏਸ਼ਨ ਦੀ ਸਾਲਾਨਾ ਮੀਟਿੰਗ ਦੌਰਾਨ ਨਵੀਂ ਟੀਮ ਦਾ ਕੀਤਾ ਗਿਆ ਗਠਨ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। Amritsar ਆਟੋ ਡੀਲਰਸ ਐਸੋਸੀਏਸ਼ਨ ਦੀ ਸਾਲਾਨਾ ਮੀਟਿੰਗ ਰਾਜੇਸ਼ ਬੱਤਰਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਜਤਿਨ ਚੋਪੜਾ ਨੂੰ ਐਸੋਸੀਏਸ਼ਨ ਦੇ ਨਵੇਂ ਪ੍ਰਧਾਨ ਚੁਣਿਆ ਗਿਆ ਅਤੇ ਨਵੀਂ ਟੀਮ ਦਾ ਗਠਨ ਵੀ ਕੀਤਾ ਗਿਆ। ਇਸ ਦੇ ਨਾਲ ਹੀ ਇਕਬਾਲ ਸਿੰਘ ਖੇੜਾ ਨੂੰ ਸਰਪ੍ਰਸਤ, ਰਾਜੇਸ਼ ਬੱਤਰਾ ਅਤੇ ਦਲਜੀਤ ਸਿੰਘ ਨੂੰ ਜਨਰਲ ਸਕੱਤਰ, ਜਸਪ੍ਰੀਤ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ, ਮਨਦੀਪ ਸ਼ਰਮਾ ਨੂੰ ਉਪ ਪ੍ਰਧਾਨ, ਨਿਤਿਸ਼ ਮਲਹੋਤਰਾ ਨੂੰ ਕੈਸ਼ੀਅਰ ਨਿਯੁਕਤ ਕੀਤਾ ਗਿਆ।
ਕਿ ਸਾਡੇ ਮੈਂਬਰ ਨੇ, ਸਾਡੇ ਪਰਿਵਾਰ ਹੈ, ਇੱਕ ਦੂਜੇ ਦਾ ਕਹਿਣਾ ਕੋਈ ਮੋੜਦੇ ਨਹੀਂ। ਯੂਥ ਨੂੰ ਜ਼ਿੰਮੇਵਾਰੀ ਦਿੱਤੀ ਹੈ ਜੀ, ਇਹ ਕੰਮ ਕਰਨਗੇ। ਅਸੀਂ ਬਾਕੀ ਇਹਨਾਂ ਦੇ ਨਾਲ ਆ, ਆਸ਼ੀਰਵਾਦ ਦੇ ਰੂਪ 'ਚ ਵੀ ਨਾਲ ਆ, ਹਰ ਪਾਸਿਓਂ ਨਾਲ ਇਹਨਾਂ ਦੇ।
ਹੁਣ ਇਹਨਾਂ ਨੇ ਮੈਨੂੰ ਬੜਾ ਮਾਣ ਬਖਸ਼ਿਆ ਕਿ ਮੈਨੂੰ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ। ਬਾਕੀ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਬੱਤਰਾ ਜੀ ਨੇ ਆਪਣੇ ਜਤਿਨ ਚੋਪੜਾ ਜੀ ਨੂੰ ਪ੍ਰਧਾਨ ਚੁਣਿਆ।
ਰਜੇਸ਼ ਬੱਤਰਾ ਜੀ, ਜਿਹੜੇ ਕਿ 35-30 ਸਾਲਾਂ ਤੋਂ ਜਾਂ 26 ਸਾਲਾਂ ਤੋਂ Amritsar ਆਟੋ ਡੀਲਰ ਐਸੋਸੀਏਸ਼ਨ ਦੀਆਂ ਸੇਵਾਵਾਂ ਨਿਭਾ ਰਹੇ ਨੇ, ਅੱਜ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ Amritsar ਆਟੋ ਡੀਲਰ ਐਸੋਸੀਏਸ਼ਨ ਦਾ ਪ੍ਰਧਾਨ ਦੇ ਨਾਤੇ ਮੇਰੇ ਮੋਢਿਆਂ ਤੇ ਰੱਖੀ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਪੁਰਾਤਨ ਗੁਰਦੁਆਰਾ ਸਾਹਿਬ ਦਬੁਰਜੀ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਦਬੁਰਜੀ ਇਲਾਕੇ ਦੇ ਵੱਖ-ਵੱਖ ਹਿੱਸਿਆਂ 'ਚੋਂ ਹੁੰਦਾ ਹੋਇਆ ਸੀਨੀਅਰ ਅਕਾਲੀ ਆਗੂ ਰਾਣਾ ਪਲਵਿੰਦਰ ਸਿੰਘ ਦੇ ਗ੍ਰਹਿ ਵਿਖੇ ਪੁੱਜਾ, ਜਿੱਥੇ ਸਰਦਾਰ ਪਲਵਿੰਦਰ ਸਿੰਘ ਰਾਣਾ ਦੇ ਸਮੂਹ ਪਰਿਵਾਰ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਆਈਆਂ ਸੰਗਤਾਂ ਲਈ ਫਲਾਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਨਿਰੰਜਨ ਸਿੰਘ ਲੁਬਾਣਾ USA, Didar Singh Daburji, Paramjit Singh, inspector Kuldeep Singh, manager Jobanjit Singh, Balwant Singh, Mahinder Singh, ਪ੍ਰਧਾਨ ਗੁਰਮੁਖ ਸਿੰਘ, ਹਰਿੰਦਰ ਸਿੰਘ ਇਟਲੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਜੋ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਰ ਨਗਰ, ਹਰ ਸ਼ਹਿਰ, ਜਿੱਥੋਂ ਤੱਕ ਦੁਨੀਆ ਵੱਸਦੀ ਆ, ਮਨਾ ਰਹੀ ਆ। ਅੱਜ ਦਬੁਰਜੀ ਨਗਰ ਦੇ ਵਿੱਚ ਵੀ ਗੁਰਦੁਆਰਾ ਪੁਰਾਤਨ ਸਾਹਿਬ ਤੋਂ ਬਹੁਤ ਸੰਗਤਾਂ ਦੇ ਭਾਰੀ ਇਕੱਠ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਗੱਤਕਾ ਪਾਰਟੀਆਂ ਤੇ ਸਿੰਘ ਸਭਾਵਾਂ, ਇਲਾਕੇ ਦੀਆਂ ਸੰਗਤਾਂ ਬਹੁਤ ਵੱਡੇ ਪੱਧਰ ਤੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨੇ ਆ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆ। ਔਰ ਸਾਡੇ ਗ੍ਰਹਿ ਵਿਖੇ ਅੱਜ ਨਗਰ ਕੀਰਤਨ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਸਮੇਤ ਪਹੁੰਚਿਆ ਆ, ਉਹਨਾਂ ਵਾਸਤੇ ਸੰਗਤਾਂ ਦੇ ਜੋ ਸੰਗਤਾਂ ਆ ਰਹੀਆਂ, ਫਲ ਫਰੂਟ, ਚਾਹ ਪਾਣੀ ਦੇ ਲੰਗਰ ਥਾਂ ਥਾਂ ਲੱਗ ਰਹੇ ਆ। ਦਾਸ ਵੱਲੋਂ ਵੀ ਲੰਗਰ ਦੀ ਸੇਵਾ ਕੀਤੀ ਗਈ ਆ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਬਹੁਤ ਬਹੁਤ ਧੰਨਵਾਦ। ਗੁਰੂ ਰਾਮਦਾਸ, ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਹਰ ਸਾਲ ਇਹ ਨਗਰ ਕੀਰਤਨ ਇਸੇ ਤਰ੍ਹਾਂ ਸੰਗਤਾਂ ਵੱਧ ਚੜ੍ਹ ਕੇ ਮਨਾਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕੀਰਤਨ ਸਮਾਗਮ ਦਾ ਆਯੋਜਨ ਇੰਦਰਜੀਤ ਸਿੰਘ ਦੇ ਗ੍ਰਹਿ ਡਿਫੈਂਸ ਇਨਕਲੇਵ ਗੁਮਟਾਲਾ ਬਾਈਪਾਸ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਬਾਬਾ ਦੀਪ ਸਿੰਘ ਦੀ ਕਮਾਈ ਕਿੰਨੀ? 108 ਜਪਜੀ ਸਾਹਿਬ ਦਾ ਪਾਠ, ਕੇਸੀ ਇਸ਼ਨਾਨ ਕਰਕੇ ਸਵੇਰੇ ਤੇ ਫਿਰ ਮੂੰਹ 'ਚ ਪਾਣੀ ਪਾਉਣਾ। ਹੇਮਕੁੰਟ ਸਾਹਿਬ।
ਗੱਦੀ ਬਾਬਾ ਲਾਲ ਦਿਆਲ ਜੀ ਵੱਲੋਂ ਪਰਮ ਪੂਜਯ ਪੀਠਾਧੀਸ਼ਵਰ ਸ਼੍ਰੀ ਸ਼੍ਰੀ 1008 ਸ਼੍ਰੀ ਮਹੰਤ ਅਨੰਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ ਨਿਕਲੀ 30ਵੀਂ ਪ੍ਰਭਾਤ ਫੇਰੀ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਬੱਸ ਰਾਹੀਂ ਰਾਜਾ ਸਾਂਸੀ ਵਿਖੇ ਪੁੱਜੀਆਂ। ਪ੍ਰਭਾਤ ਫੇਰੀ ਦਾ ਸਵਾਗਤ ਵੱਖ-ਵੱਖ ਥਾਵਾਂ ਤੇ ਫਲ, ਮਿਠਾਈਆਂ ਅਤੇ ਲੰਗਰ ਵਰਤਾ ਕੇ ਕੀਤਾ ਗਿਆ।
ਹੋਣ ਵਧਾਈਆਂ ਜੀ, ਹੋਣ ਵਧਾਈਆਂ। ਹੋਵੇ ਜੀ ਵਧਾਈ ਸਾਡੇ ਬਾਬਾ ਲਾਲ ਜੀ ਨੂੰ, ਹੋਵੇ ਜੀ ਵਧਾਈ ਸਾਡੇ ਬਾਬਾ ਲਾਲ ਜੀ ਨੂੰ, ਹੋਵੇ ਜੀ ਵਧਾਈ ਸਾਰੇ ਪਰਿਵਾਰ ਨੂੰ। ਬਹੁਤ ਬਹੁਤ ਵਧਾਈ ਹੈ ਪਰਿਵਾਰ ਵਾਲਿਆਂ ਨੂੰ।
ਮਾਤਾ ਚਿੰਤਪੁਰਨੀ ਬੱਸ ਸੇਵਾ ਦਲ ਦੇ ਮੁੱਖ ਸੇਵਾਦਾਰ ਵਿਸ਼ਾਲ ਸ਼ਰਮਾ ਨੰਨੂ ਦੀ ਅਗਵਾਈ ਹੇਠ ਅਤੇ ਬਾਬਾ ਭੋੜੇ ਵਾਲਾ ਜੀ ਅਤੇ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਬਾਬਾ ਭੋੜੇ ਵਾਲੀ ਗਲੀ ਜੀਟੀ ਰੋਡ ਛੇਹਰਟਾ ਵਿਖੇ ਮਾਂ ਭਗਵਤੀ ਜਾਗਰਣ ਦਾ ਆਯੋਜਨ ਕੀਤਾ ਗਿਆ ਅਤੇ ਇਸ ਜਾਗਰਣ ਵਿੱਚ ਪੰਜਾਬ ਦੇ ਪ੍ਰਸਿੱਧ ਭਜਨ ਮੰਡਲੀਆਂ ਨੇ ਮਹਾਮਾਈ ਦਾ ਗੁਣਗਾਨ ਕੀਤਾ। ਇਸ ਮੌਕੇ ਕੌਂਸਲਰ ਰਮਨ ਰਮੀ, ਕੌਂਸਲਰ ਕਿਰਨਪ੍ਰੀਤ ਸਿੰਘ ਮੋਨੂ, ਭਾਜਪਾ ਨੇਤਾ ਕੁਮਾਰ ਅਮਿਤ, ਰਵੀ ਪ੍ਰਕਾਸ਼ ਆਸ਼ੂ, ਸਮਾਜ ਸੇਵੀ ਅਰਵਿੰਦ ਭਕਨਾ ਅਤੇ ਭਾਜਪਾ ਦੇ ਜ਼ਿਲ੍ਹਾ ਸਕੱਤਰ ਸਤੀਸ਼ ਪੁੰਜ, ਸਾਬਕਾ ਕੌਂਸਲਰ ਅਰਵਿੰਦ ਸ਼ਰਮਾ, ਯੂਥ ਕਾਂਗਰਸੀ ਆਗੂ ਰਾਹੁਲ ਸ਼ਰਮਾ ਨੇ ਜਾਗਰਣ ਵਿੱਚ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਨੇ ਸ਼ਰਧਾਲੂਆਂ ਨੂੰ ਧਾਰਮਿਕ ਪ੍ਰੋਗਰਾਮ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਰਾਣਾ ਸਰਪੰਚ ਸਮੇਤ ਸੰਗਤਾਂ ਮੌਜੂਦ ਸਨ। ਇਸ ਮੌਕੇ ਬਾਬਾ ਭੋੜੇ ਵਾਲੇ ਰਾਮਲੀਲਾ ਕਲੱਬ ਦੇ ਪ੍ਰਧਾਨ ਸਮੀਰ ਸ਼ਰਮਾ ਅਤੇ ਬਾਬਾ ਭੋੜੇ ਵਾਲੇ ਮੰਦਿਰ ਕਮੇਟੀ ਦੇ ਚੇਅਰਮੈਨ ਅਸ਼ੋਕ ਕੁਮਾਰ ਬੇਦੀ, ਸੰਤ ਵਿਸ਼ਾਲ ਜੀ, ਪ੍ਰਧਾਨ ਦੀਪਕ ਬਹਿਲ ਨੇ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ। ਲੰਗਰ ਭੰਡਾਰਾ ਅਤੁੱਟ ਵਰਤਾਇਆ ਗਿਆ।
ਪਿੰਡ ਖੈਰਾਬਾਦ ਵਿਖੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਸਰਵਨਜੀਤ ਸਿੰਘ ਵੱਲੋਂ ਲੰਗਰ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਵਾਹਿਗੁਰੂ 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 ਵਾਹਿਗੁਰੂ।
ਅਖਿਲ ਭਾਰਤੀ ਸ਼੍ਰੀ ਚੈਤਨਿਆ ਗੌੜੀਆ ਮਠ ਸੰਸਥਾ ਦੇ ਮਹਾਨ ਵੈਸ਼ਨਵ ਸੰਤ ਜਗਤ ਗੁਰੂ ਸ਼੍ਰੀ ਮਦ ਭਗਤੀ ਵੱਲਭ ਤੀਰਥ ਗੋਸਵਾਮੀ ਮਹਾਰਾਜ ਜੀ ਦੇ ਜਨਮ ਮਹਾ ਉਤਸਵ ਤੇ ਦੇਹਰਾਦੂਨ ਤੋਂ ਪੂਜਯ ਪਦ ਸ਼੍ਰੀਮਦ ਭਗਤ ਵਿਲਾਸ ਤ੍ਰਿਡੰਡੀ ਮਹਾਰਾਜ, ਸ਼੍ਰੀਮਦ ਭਗਤੀ ਪ੍ਰਸੰਨ ਤਿਆਗੀ ਮਹਾਰਾਜ, ਭਗਤੀ ਸੁਹਿਰਦ ਪਰਮ ਅਦਵੈਤੀ ਤ੍ਰਿਡੰਡੀ ਸਵਾਮੀ ਭਗਤੀ ਵਿਬੁੱਧ ਮੁਨੀ ਨੇ ਸ਼੍ਰੀ ਦੁਰਗਿਆਣਾ ਤੀਰਥ ਸਥਿਤ ਸ਼੍ਰੀ ਵੇਦ ਕਥਾ ਭਵਨ ਵਿਖੇ ਸਤਕੀਰਤਨ ਅਤੇ ਹਰੀ ਕਥਾ ਦਾ ਆਯੋਜਨ ਕੀਤਾ। ਉਪਰੰਤ ਲੰਗਰ ਭੰਡਾਰਾ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
काका का ही पढ़ाता रहता है। इसका क्या मतलब, उसको उससे ज्यादा उसको आता नहीं? वो जैसे बच्चे जितना उनको ज्ञान देना है उसके लिए उनको, क्योंकि छोटे को अगर गोद में उठाना है तो झुकना पड़ता है बड़े।
ਅੰਮ੍ਰਿਤਸਰ ਦੇ ਇਲਾਕਾ ਟੰਡਨ ਨਗਰ ਗਲੀ ਨੰਬਰ 6 ਵਿਖੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਮਹਾਮਾਈ ਦਾ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਭਜਨ ਗਾਇਕ ਨੇ ਮਹਾਮਾਈ ਦਾ ਗੁਣਗਾਨ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਸਿਮਰਪ੍ਰੀਤ ਸਿੰਘ, ਇੰਦਰਮੀਤ, ਜਤਿੰਦਰ ਕੁਮਾਰ, ਲਵਿਸ਼, ਅਨਹਦ ਸਿੰਘ, ਪਰਮਿੰਦਰ ਕੌਰ, ਗੁਰਪ੍ਰੀਤ ਕੌਰ, ਪੂਜਾ, ਦੀਕਸ਼ਾ ਸਮੇਤ ਸੰਗਤਾਂ ਮੌਜੂਦ ਸਨ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਨੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਅਤੇ ਆਖਿਆ ਕਿ ਉਹਨਾਂ ਵੱਲੋਂ ਇਹ ਸੇਵਾ ਲਗਾਤਾਰ ਜਾਰੀ ਰਹੇਗੀ।
ਤੇ ਲਗਭਗ ਇੱਥੇ 200-250 ਬੰਦਾ ਲਗਾਤਾਰ ਸਬਜ਼ੀ ਲੈ ਕੇ ਜਾਂਦਾ ਹੈ। ਸੋ ਮੈਂ ਬੇਨਤੀ ਕਰਦਾ ਕਿ 34 ਨੰਬਰ ਪਿੱਲਰ ਦੇ ਵਿੱਚ ਸ਼ਨੀਵਾਰ ਜ਼ਰੂਰ ਆ ਕੇ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ।
ਦਮੂਹੀ ਮੰਦਿਰ ਸ਼ਿਵਾਲਾ ਕਮੇਟੀ ਜੱਜ ਨਗਰ ਵਿਖੇ ਸਤਕੀਰਤਨ ਕਰਵਾਇਆ ਗਿਆ। ਇਸ ਮੌਕੇ ਪ੍ਰਧਾਨ ਕੇਵਲ ਅਰੋੜਾ, ਸੈਕਟਰੀ ਸੁਰਿੰਦਰ ਅਰੋੜਾ, ਸੈਕਟਰੀ ਲਕਸ਼ਮਣ ਦਾਸ, ਪ੍ਰਧਾਨ ਕੇਵਲ ਕ੍ਰਿਸ਼ਨ, ਪ੍ਰਧਾਨ ਗੁਲਸ਼ਨ ਬੱਬਰ, ਪੰਡਿਤ ਕ੍ਰਿਸ਼ਨ ਦੇਵ, ਸਿੰਗਰ ਮੁਕੇਸ਼ ਸੰਜੀਵ ਐਂਡ ਪਾਰਟੀ ਵੱਲੋਂ ਗੁਣਗਾਨ ਕੀਤਾ ਗਿਆ। ਨਵੇਂ ਸਾਲ ਦੇ ਸੰਬੰਧ ਵਿੱਚ ਗਲੀ ਡਬਕਰਾ ਨਮਕ ਮੰਡੀ ਵਿਖੇ ਪ੍ਰਧਾਨ ਰਜਿੰਦਰ ਸ਼ਰਮਾ ਦੀ ਪ੍ਰਧਾਨਗੀ ਵਿੱਚ ਸਤਕੀਰਤਨ ਹੋਇਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਆਸਾਂ ਪੁਜਾਂਦੀ ਹੈ, ਮਿਹਰਾਂ ਲੁਟਾਂਦੀ।
ਆਸਾਦ ਇਸ ਦਰ ਤੋਂ ਖਾਲੀ ਨਾ ਜਾਂਦੀ ਏ, ਐ ਰਾਜ ਰਾਣੀ ਏ ਮਾਂ ਵਰਦਾਨੀ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਨੈਸ਼ਨਲ ਕੰਟਰੋਲ ਬਿਊਰੋ ਦੀ ਟੀਮ ਵੱਲੋਂ ਕਟਰਾ ਸ਼ੇਰ ਸਿੰਘ ਵਿਖੇ ਕੀਤੀ ਰੇਡ, 24,000 ਨਸ਼ੀਲੀਆਂ ਗੋਲੀਆਂ ਸਮੇਤ ਤਸਕਰ ਗ੍ਰਿਫਤਾਰ।